ਇਸ ਤਰ੍ਹਾਂ ਨਾਲ ਦੇਖ ਰਹੇ ਹੋ ਜੋ ਹੁਣ ਰੁਝਾਨ ਆ ਰਹੇ ਆ?
ਬੜੇ ਅੱਛੇ ਰੁਝਾਨ ਨੇ, ਲੋਕਾਂ ਨੇ ਆਪਦਾ ਵਰਡਿਕਟ ਦਿੱਤਾ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਅੱਛਾ ਵੋਟ ਬੈਂਕ ਕ੍ਰੀਏਟ ਕਰ ਲਿਆ ਹੈਗਾ ਔਰ ਅਸੀਂ ਦੋ ਹਜ਼ਾਰ ਸਤਾਈ ਵਾਸਤੇ ਸਾਡੀਆਂ ਤਿਆਰੀਆਂ ਸ਼ੁਰੂ ਨੇ। ਅਸੀਂ ਉਦੋਂ ਵੀ ਅਸੈਂਬਲੀ ਦੇ ਵਿੱਚ ਗਵਰਨਮੈਂਟ ਬਣਾਵਾਂਗੇ। ਸੋ ਉੱਪਰ ਸੈਂਟਰ 'ਚ ਗਵਰਨਮੈਂਟ ਸਾਡੀ ਬਣ ਗਈ ਹੈ ਔਰ ਪੰਜਾਬ ਦੇ ਵਿੱਚ ਵੀ ਸਾਡੀ ਇੱਕ ਬਹੁਤ ਭਾਰੀ ਛਾਪ ਹੈ।
ਪਹਿਲੀ ਵਾਰ ਬੀਜੇਪੀ ਇਕੱਲਿਆਂ ਲੜ ਰਹੀ ਸੀ, ਇਹ ਇਸ ਦੇ ਜੇ ਅਸੀਂ ਗੱਲ ਕਰੀਏ ਤਾਂ ਕਿੱਦਾਂ ਦੇਖਦੇ ਹੋ ਤੁਸੀਂ?
ਬਹੁਤ ਅੱਛਾ, ਦੇਖੋ ਪਹਿਲੀ ਵਾਰੀ ਲੜ ਰਹੇ ਹਾਂ ਔਰ ਪਰਸੈਂਟੇਜ ਆਫ ਵੋਟ ਤੁਸੀਂ ਦੇਖਣਾ ਕਿੰਨੀ ਹੈਗੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਜਨਤਾ ਨੂੰ ਕੀ ਕਹਿਣਾ ਚਾਹੋਗੇ ਜੋ ਜਨਤਾ ਨੇ ਤੁਹਾਡੇ ਹੱਕ 'ਚ,
ਜੋ ਦੇਖੋ ਜਨਤਾ ਜੋ ਜਨਤਾ ਨੇ ਜਿਨ੍ਹਾਂ ਨੇ ਸਾਨੂੰ ਵੋਟ ਪਾਇਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਇਹ ਵੀ ਕਹਾਂਗੇ ਕਿ ਉਹਨਾਂ ਨੂੰ ਆਉਣ ਵਾਲੇ ਜਿਹੜੇ ਸਾਡੇ ਦੋ ਹਜ਼ਾਰ ਸਤਾਈ ਦੇ ਅਸੈਂਬਲੀ ਇਲੈਕਸ਼ਨਸ ਨੇ, ਉਹਨਾਂ ਨੂੰ ਸਾਨੂੰ ਇੱਕ ਮੌਕਾ ਦੇਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਡਬਲ ਇੰਜਨ ਸਰਕਾਰ ਤੇ ਦੂਸਰੀ ਸਰਕਾਰ ਦਾ ਕੀ ਫਰਕ ਹੈ। ਮੋਦੀ ਸਾਹਿਬ ਦੀਆਂ ਪਾਲਿਸੀਜ਼ ਜਾਂ ਉਹਨਾਂ ਦਾ ਵਿਜ਼ਨ ਹੈ, ਉਹ ਕਿਸੇ ਹੋਰ ਪਾਰਟੀ ਕੋਈ ਉਹਨੂੰ ਮੈਚ ਨਹੀਂ ਕਰ ਸਕਦੀ।
ਕਹਿ ਲਈਏ
ਮੌਜੂਦਾ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਪੰਜਾਬ ਦੀ ਹੁਣ ਜਿਸ ਤਰ੍ਹਾਂ ਚੱਲ ਰਿਹਾ ਹੈ ਜੀ?
ਦੇਖਣਾ ਕੀ ਹੈ, ਦੇਖੋ ਵਰਡਿਕਟ ਆ ਜਾਏਗਾ, ਹਾਲੇ ਉੱਪਰ ਨੀਚੇ ਹੋ ਰਹੀਆਂ ਨੇ ਸੀਟਾਂ, ਤੇ ਦੇਖੋ ਹੁਣ ਦੋ ਤਿੰਨ ਘੰਟਿਆਂ ਦੇ ਵਿੱਚ ਹੋਰ ਕੀ ਹਾਲਾਤ ਬਣਦੇ ਨੇ।
ਯਾਨੀ ਕਿ ਦੋ ਹਜ਼ਾਰ ਜੇਕਰ ਆਪਾਂ ਗੱਲ ਕਰ ਲਈ, ਦੋ ਹਜ਼ਾਰ ਸਤਾਈ ਦੀ ਤਿਆਰੀ ਤਰ੍ਹਾਂ ਦੇਖ ਰਹੀ ਹੈ ਬੀਜੇਪੀ ਇਸ ਨੂੰ?
ਬਿਲਕੁਲ ਬਿਲਕੁਲ, ਸਾਡੀ ਤਿਆਰੀ ਦੋ ਹਜ਼ਾਰ ਸਤਾਈ ਦੀ। ਹਾਂਜੀ, thank you.
Thank you sir, thank
ਇੱਕ ਇੱਕ
ਆਪਣੀ ਮਨ ਮਰਜ਼ੀ ਦੇ ਨਾਲ ਜੋ ਵੋਟ ਪਾਇਆ ਹੈ ਔਰ ਮੋਦੀ ਸਾਹਿਬ ਦੇ ਜੋ ਵਿਜ਼ਨ ਹੈ ਉਸ ਤੇ ਵੋਟ ਪਾਇਆ ਹੈ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ।
ਸਰ, ਤੁਸੀਂ ਲੀਡ ਕਰ ਰਹੇ ਹੋ, ਪਰ ਪੰਜਾਬ 'ਚ ਪ੍ਰਦਰਸ਼ਨ ਬੀਜੇਪੀ ਦਾ ਬੜਾ ਮਾੜਾ ਚੱਲ ਰਿਹਾ।
ਦੇਖੋ ਪ੍ਰਦਰਸ਼ਨ, ਦੇਖੋ ਬੀਜੇਪੀ ਪਹਿਲੀ ਦਫਾ ਲੜ ਰਹੀ ਹੈ, ਗੱਲ ਅਸੀਂ ਪ੍ਰਦਰਸ਼ਨ ਨਹੀਂ, ਸਾਡਾ ਵੋਟ ਬੈਂਕ ਦੇਖੋ ਤੁਸੀਂ ਕਿੱਥੇ ਦਾ ਕਿੱਥੇ ਚਲਾ ਗਿਆ। ਸਾਡੀ ਦੋ ਹਜ਼ਾਰ ਸਤਾਈ ਦੀ ਵੀ ਤਿਆਰੀ ਨਾਲ ਸ਼ੁਰੂ ਹੈਗੀ ਹੈ ਤੇ ਲੋਕਾਂ ਨੇ ਠੀਕ ਹੈ ਕਿ ਕੁਝ ਲੋਕਾਂ ਨੇ ਕਾਂਗਰਸ ਨੂੰ ਵੋਟ ਪਾਈ, ਕੁਝ ਨੇ ਆਮ ਆਦਮੀ ਨੂੰ ਪਾਈ, ਤਾਂ ਠੀਕ ਹੈਗਾ, ਉਹਨਾਂ ਦਾ ਵਰਡਿਕਟ ਹੈ, ਲੋਕਾਂ ਦੀ ਜਿਹੜੀ ਫੈਸਲਾ ਉਹਨੂੰ ਅਸੀਂ ਮਨਜ਼ੂਰ ਕਰਾਂਗੇ ਜੋ ਵੀ ਹੋਏਗਾ।
ਫਾਈਟ ਫਾਈਟ ਮੰਨਦੇ ਹੋ ਸਰ, ਚਾਰੋਂ ਚਾਰੋਂ ਪਾਰਟੀਆਂ ਦੇ ਵਿੱਚ ਹੋ ਰਹੀ ਹੈ, ਅਗਰ ਬਰਾਬਰ ਬਰਾਬਰ ਫਾਈਟ ਕਰ ਰਹੇ ਹੈ?
ਦੇਖੋ ਫਾਈਟ ਤਾਂ ਚਲੀ ਜਾ ਰਹੀ ਹੈ ਤੁਹਾਡੇ ਸਾਹਮਣੇ, ਫਾਈਟ ਤਾਂ ਰਹੇਗੀ।
ਤੁਸੀਂ ਕੀ ਐਕਸਪੈਕਟ ਕਰਦੇ ਹੋ?
ਲੱਗ ਲੱਗਦਾ ਕਿ ਆਪਾਂ ਸੀਟ ਕੱਢ ਲਵਾਂਗੇ?
ਮੈਂ ਕੁਝ ਨਹੀਂ ਕਹਿ ਸਕਦਾ, ਦੇਖੋ ਇਹ ਜਦੋਂ ਲੋਕਾਂ ਦਾ ਜਿਹੜਾ ਮਤਦਾਨ ਕੀਤਾ ਹੋਇਆ, ਇਹ ਲੋਕ ਹੀ ਡਿਸਾਈਡ ਕਰਨਗੇ।
ਸਰ, ਇੱਧਰ ਅੱਗੇ।
thank you sir. ਇਸ ਤਰ੍ਹਾਂ ਨਾਲ ਦੇਖ ਰਹੇ ਹੋ ਜੋ ਹੁਣ ਰੁਝਾਨ ਆ ਰਹੇ ਆ?
ਬੜੇ ਅੱਛੇ ਰੁਝਾਨ ਨੇ, ਲੋਕਾਂ ਨੇ ਆਪਦਾ ਵਰਡਿਕਟ ਦਿੱਤਾ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਅੱਛਾ ਵੋਟ ਬੈਂਕ ਕ੍ਰੀਏਟ ਕਰ ਲਿਆ ਹੈਗਾ ਔਰ ਅਸੀਂ ਦੋ ਹਜ਼ਾਰ ਸਤਾਈ ਵਾਸਤੇ ਸਾਡੀਆਂ ਤਿਆਰੀਆਂ ਸ਼ੁਰੂ ਨੇ। ਅਸੀਂ ਉਦੋਂ ਵੀ ਅਸੈਂਬਲੀ ਦੇ ਵਿੱਚ ਗਵਰਨਮੈਂਟ ਬਣਾਵਾਂਗੇ। ਸੋ ਉੱਪਰ ਸੈਂਟਰ 'ਚ ਗਵਰਨਮੈਂਟ ਸਾਡੀ ਬਣ ਗਈ ਹੈ ਔਰ ਪੰਜਾਬ ਦੇ ਵਿੱਚ ਵੀ ਸਾਡੀ ਇੱਕ ਬਹੁਤ ਭਾਰੀ ਛਾਪ ਹੈ।
ਪਹਿਲੀ ਵਾਰ ਬੀਜੇਪੀ ਇਕੱਲਿਆਂ ਲੜ ਰਹੀ ਸੀ, ਇਹ ਇਸ ਦੇ ਜੇ ਅਸੀਂ ਗੱਲ ਕਰੀਏ ਤਾਂ ਕਿੱਦਾਂ ਦੇਖਦੇ ਹੋ ਤੁਸੀਂ?
ਬਹੁਤ ਅੱਛਾ, ਦੇਖੋ ਪਹਿਲੀ ਵਾਰੀ ਲੜ ਰਹੇ ਹਾਂ ਔਰ ਪਰਸੈਂਟੇਜ ਆਫ ਵੋਟ ਤੁਸੀਂ ਦੇਖਣਾ ਕਿੰਨੀ ਹੈਗੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਜਨਤਾ ਨੂੰ ਕੀ ਕਹਿਣਾ ਚਾਹੋਗੇ ਜੋ ਜਨਤਾ ਨੇ ਤੁਹਾਡੇ ਹੱਕ 'ਚ?
ਜੋ ਦੇਖੋ ਜਨਤਾ ਜੋ ਜਨਤਾ ਨੇ, ਜਿਨ੍ਹਾਂ ਨੇ ਸਾਨੂੰ ਵੋਟ ਪਾਇਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਇਹ ਵੀ ਕਹਾਂਗੇ ਕਿ ਉਹਨਾਂ ਨੂੰ ਆਉਣ ਵਾਲੇ ਜਿਹੜੇ ਸਾਡੇ ਦੋ ਹਜ਼ਾਰ ਸਤਾਈ ਦੇ ਅਸੈਂਬਲੀ ਇਲੈਕਸ਼ਨਸ ਨੇ, ਉਹਨਾਂ ਨੂੰ ਸਾਨੂੰ ਇੱਕ ਮੌਕਾ ਦੇਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਡਬਲ ਇੰਜਨ ਸਰਕਾਰ ਤੇ ਦੂਸਰੀ ਸਰਕਾਰ ਦਾ ਕੀ ਫਰਕ ਹੈ। ਮੋਦੀ ਸਾਹਿਬ ਦੀਆਂ ਪਾਲਿਸੀਜ਼ ਜਾਂ ਉਹਨਾਂ ਦਾ ਵਿਜ਼ਨ ਹੈ, ਉਹ ਕਿਸੇ ਹੋਰ ਪਾਰਟੀ ਕੋਈ ਉਹਨੂੰ ਮੈਚ ਨਹੀਂ ਕਰ ਸਕਦੀ।
ਕਹਿ ਲਈਏ
ਮੌਜੂਦਾ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਪੰਜਾਬ ਦੀ, ਹੁਣ ਜਿਸ ਤਰ੍ਹਾਂ ਚੱਲ ਰਿਹਾ ਹੈ ਜੀ?
ਦੇਖਣਾ ਕੀ ਹੈ, ਦੇਖੋ ਵਰਡਿਕਟ ਆ ਜਾਏਗਾ, ਹਾਲੇ ਉੱਪਰ ਨੀਚੇ ਹੋ ਰਹੀਆਂ ਨੇ ਸੀਟਾਂ, ਤੇ ਦੇਖੋ ਹੁਣ ਦੋ ਤਿੰਨ ਘੰਟਿਆਂ ਦੇ ਵਿੱਚ ਹੋਰ ਕੀ ਹਾਲਾਤ ਬਣਦੇ ਨੇ।
ਯਾਨੀ ਕਿ ਦੋ ਹਜ਼ਾਰ ਜੇਕਰ ਆਪਾਂ ਗੱਲ ਕਰ ਲਈ, ਦੋ ਹਜ਼ਾਰ ਸਤਾਈ ਦੀ ਤਿਆਰੀ ਅ, ਅ, ਤਰ੍ਹਾਂ ਦੇਖ ਰਹੀ ਹੈ ਬੀਜੇਪੀ ਇਸ ਨੂੰ?
ਬਿਲਕੁਲ ਬਿਲਕੁਲ, ਸਾਡੀ ਤਿਆਰੀ ਦੋ ਹਜ਼ਾਰ ਸਤਾਈ ਦੀ। ਹਾਂਜੀ, thank you.
Thank you sir, thank
ਇੱਕ ਇੱਕ
ਆਪਣੇ ਮਨ ਮਰਜ਼ੀ ਦੇ ਨਾਲ ਜੋ ਵੋਟ ਪਾਇਆ ਹੈ ਔਰ ਮੋਦੀ ਸਾਹਿਬ ਦੇ ਜੋ ਵਿਜ਼ਨ ਹੈ ਉਸ ਤੇ ਵੋਟ ਪਾਇਆ ਹੈ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ।
ਸਰ, ਤੁਸੀਂ ਲੀਡ ਕਰ ਰਹੇ ਹੋ, ਪਰ ਪੰਜਾਬ 'ਚ ਪ੍ਰਦਰਸ਼ਨ ਬੀਜੇਪੀ ਦਾ ਬੜਾ ਮਾੜਾ ਚੱਲ ਰਿਹਾ।
ਦੇਖੋ ਪ੍ਰਦਰਸ਼ਨ, ਦੇਖੋ ਬੀਜੇਪੀ ਪਹਿਲੀ ਦਫਾ ਲੜ ਰਹੀ ਹੈ। ਗੱਲ ਅਸੀਂ ਪ੍ਰਦਰਸ਼ਨ ਨਹੀਂ, ਸਾਡਾ ਵੋਟ ਬੈਂਕ ਦੇਖੋ ਤੁਸੀਂ ਕਿੱਥੇ ਦਾ ਕਿੱਥੇ ਚਲਾ ਗਿਆ। ਸਾਡੀ ਦੋ ਹਜ਼ਾਰ ਸਤਾਈ ਦੀ ਵੀ ਤਿਆਰੀ ਨਾਲ ਸ਼ੁਰੂ ਹੈਗੀ ਹੈ ਤੇ ਲੋਕਾਂ ਨੇ, ਠੀਕ ਹੈ ਕਿ ਕੁਝ ਲੋਕਾਂ ਨੇ ਕਾਂਗਰਸ ਨੂੰ ਵੋਟ ਪਾਈ, ਕੁਝ ਨੇ ਆਮ ਆਦਮੀ ਨੂੰ ਪਾਈ, ਤਾਂ ਠੀਕ ਹੈਗਾ, ਉਹਨਾਂ ਦਾ ਵਰਡਿਕਟ ਹੈ, ਲੋਕਾਂ ਦੀ ਜਿਹੜੀ ਫੈਸਲਾ ਉਹਨੂੰ ਅਸੀਂ ਮਨਜ਼ੂਰ ਕਰਾਂਗੇ ਜੋ ਵੀ ਹੋਏਗਾ।
ਫਾਈਟ ਫਾਈਟ ਮੰਨਦੇ ਹੋ ਸਰ, ਚਾਰੋਂ ਚਾਰੋਂ ਪਾਰਟੀਆਂ ਦੇ ਵਿੱਚ ਹੋ ਰਹੀ ਹੈ, ਅਗਰ ਇਹ ਬਰਾਬਰ ਬਰਾਬਰ ਫਾਈਟ ਕਰ ਰਹੇ ਹੈ?
ਦੇਖੋ ਫਾਈਟ ਤਾਂ ਚਲੀ ਜਾ ਰਹੀ ਹੈ ਤੁਹਾਡੇ ਸਾਹਮਣੇ, ਫਾਈਟ ਤਾਂ ਰਹੇਗੀ।
ਤੁਸੀਂ ਕੀ ਐਕਸਪੈਕਟ ਕਰਦੇ ਹੋ?
ਲੱਗ ਲੱਗਦਾ ਕਿ ਆਪਾਂ ਸੀਟ ਕੱਢ ਲਵਾਂਗੇ ਜੀ?
ਮੈਂ ਕੁਝ ਨਹੀਂ ਕਹਿ ਸਕਦਾ, ਦੇਖੋ ਇਹ ਜਦੋਂ ਲੋਕਾਂ ਦਾ ਜਿਹੜਾ ਮਤਦਾਨ ਕੀਤਾ ਹੋਇਆ, ਇਹ ਲੋਕ ਹੀ ਡਿਸਾਈਡ ਕਰ ਰਹੇ।
ਸਰ, ਇੱਧਰ ਅੱਗੇ।
thank you sir.